ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ? ਆਪਾਂ ਆ ਗਏ ਸੀਗੇ ਜੀ ਸਰਹੰਦ ਫਤਿਹਗੜ੍ਹ ਸਾਹਿਬ। ਇਹ ਹੈ ਜੀ ਦੀਵਾਨ ਟੋਡਰਮੱਲ ਗੇਟ। ਆਪਾਂ ਇੱਥੋਂ ਜਾਣਾ ਸੀਗਾ ਜੀ ਅੱਗੇ ਮੋਰਿੰਡੇ, ਤੇ ਅੱਗੇ ਦੇਖਦੇ ਹਾਂ ਕੀ ਬਣਦਾ। ਹਾਂਜੀ, ਆਪਣਾ ਪਾਰਟੀ ਵਾਲੇ ਨੇ ਫੋਨ ਨਹੀਂ ਸੀ ਚੱਕਿਆ, ਆਪਣੇ ਕੋਲ ਸੀਗਾ ਟਾਈਮ। ਮੈਂ ਸੋਚਿਆ ਚਲੋ ਨਹਾ ਧੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣੇ ਆ। ਵੈਸੇ ਆਪਾਂ ਆਉਣੇ ਹੀ ਹੁੰਦੇ ਹਾਂ ਹਰ ਸਾਲ, ਪਰ ਹੁਣ ਆਪਾਂ ਨਹਾ ਧੋ ਕੇ ਟੇਕਣ ਚੱਲਦੇ ਹਾਂ ਜੀ। ਆਪਾਂ ਆ ਗਏ ਸੀਗੇ ਜੀ ਫਰੈਸ਼ ਹੋ ਕੇ, ਨਹਾ ਧੋ ਕੇ, ਤੇ ਹੁਣ ਚੱਲਦੇ ਹਾਂ ਜੀ ਅੱਗੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਵਾਹਿਗੁਰੂ ਜੀ, ਚੱਲਦੇ ਹਾਂ ਜੀ ਅੱਗੇ, ਦਿਖਾਉਣਾ ਤੁਹਾਨੂੰ ਅੱਗਿਓਂ। ਆਪਾਂ ਆ ਗਏ ਸੀਗੇ ਜੀ ਮੱਥਾ ਟੇਕ ਕੇ ਬਾਹਰ ਤੇ ਗੱਡੀ ਕੋਲ। ਹੁਣ ਆਪਾਂ ਚੱਲਦੇ ਹਾਂ ਜੀ ਇੱਥੋਂ ਮੋਰਿੰਡੇ, ਤੇ ਉੱਥੇ ਜਾ ਕੇ ਕਰਾਂਗੇ ਜੀ ਗੱਡੀ ਖਾਲੀ। ਉੱਥੇ ਕਰਨੀ ਆਪਾਂ ਗੱਡੀ ਖਾਲੀ। ਚੱਲਦੇ ਹਾਂ ਜੀ। ਪਹੁੰਚ ਗਏ ਸੀਗੇ ਜੀ ਆਪਾਂ ਮੋਰਿੰਡੇ। ਆਪਾਂ ਆਏ ਸੀਗੇ ਜੀ ਚਾਹ ਪੀਣ। ਹੁਣ ਆਪਾਂ ਚੱਲਦੇ ਹਾਂ ਜੀ ਗੱਡੀ ਕੋਲ। ਇਸ ਤੋਂ ਬਾਅਦ ਚੱਲਾਂਗੇ ਆਪਾਂ ਗੱਡੀ ਦਾ ਕੰਡਾ ਕਰਾਉਣ ਵਾਸਤੇ। ਜੀ ਗੱਡੀਆਂ ਖੜੀਆਂ ਲੱਗੀਆਂ। ਹਾਂਜੀ, ਆਪਾਂ ਆ ਗਏ ਸੀਗੇ ਮੋਰਿੰਡੇ ਪੁਲ ਥੱਲੇ, ਤੇ ਆਪਾਂ ਇੱਥੋਂ ਕਰਾਉਣਾ ਕੰਡਾ। ਪਾਰਟੀ ਵਾਲੇ ਆਉਂਦੇ ਆ, ਜਦੋਂ ਤੱਕ ਆਉਂਦੇ ਆ ਤੇ ਉਦੋਂ ਤੱਕ ਆਪਾਂ ਵੇਟ ਕਰਦੇ ਆ। ਫਿਰ ਦੇਖਦੇ ਆ ਕਿੱਥੇ ਲੈ ਕੇ ਚੱਲਦੇ, ਕਿੱਥੇ ਗੱਡੀ ਖਾਲੀ ਕਰਾਉਣਗੇ। ਵੇਟ ਹੋ ਗਿਆ ਸੀਗਾ ਜੀ ਗੱਡੀ ਦਾ। ਹੁਣ ਆਪਾਂ ਚੱਲਦੇ ਹਾਂ ਗੱਡੀ ਨੂੰ ਲੈ ਕੇ ਫੈਕਟਰੀ ਦੇ ਵਿੱਚ, ਉੱਥੇ ਖਾਲੀ ਕਰਨੀ ਆ। ਫਾਈਨਲੀ ਪਹੁੰਚ ਗਏ ਸੀਗੇ ਜੀ ਆਪਾਂ ਫੈਕਟਰੀ ਦੇ ਵਿੱਚ ਗੱਡੀ ਲੈ ਕੇ, ਤੇ ਇੱਥੇ ਕਰਨੀ ਹੈ ਜੀ ਗੱਡੀ। ਹੁਣ ਆਪਾਂ ਲਾਉਣੀ ਹੈ ਗੱਡੀ ਖਾਲੀ। ਹੁਣ ਗੱਡੀ ਆਪਾਂ ਲਾਤੀ ਹੈ ਜੀ ਪੁਆਇੰਟ ਤੇ ਖਾਲੀ ਕਰਨ ਵਾਲੇ ਤੇ, ਤੇ ਹੁਣ ਖੋਲ੍ਹਦੇ ਹਾਂ ਜੀ ਆਪਾਂ ਗੱਡੀ ਦੀ ਤਰਪਾਲ। ਅੱਜ ਆਪਾਂ ਜੀ ਇਕੱਲੇ, ਕੋਈ ਨਹੀਂ ਹੈਗਾ ਨਾਲ। ਹਾਂਜੀ, ਆਪਾਂ ਤਰਪਾਲ ਦਿੱਤੀ ਲਾਹ ਤੇ ਹੁਣ ਕਰਨਗੇ ਗੱਡੀ ਖਾਲੀ। ਤਰਪਾਲ ਬਹੁਤ ਜ਼ਿਆਦਾ ਗਰਮੀ, ਹਾਏ ਹਾਏ ਰੱਬਾ, ਪਰ ਮੰਜੇ ਨੇ ਨਜ਼ਾਰਾ ਦੇਤਾ। ਖੋਲ ਦੇ ਡਾਲਾ ਉਸਤਾਦ ਜੀ, ਖੋਲ। ਲੱਗਦੇ ਆ ਜੀ ਬਾਈ ਗੱਡੀ ਖਾਲੀ ਕਰਨ। ਆਹ ਚੀਜ਼ ਤਾਂ ਸਿਰੇ ਹੀ ਕਰੀ ਪਈ ਆ, ਧਾਂਗਾਂ ਦੇਖੋ, ਕਮਾਲ ਕਰੀ ਪਈ ਆ ਯਾਰ। ਨੀਵੀਂ ਕੋਈ ਧਾਂਗ ਹੀ ਨਹੀਂ, ਛੱਤ ਨਾਲ ਲਾਈਆਂ ਪਈਆਂ ਪਤੰਦਰਾਂ ਨੇ। ਉਸਤਾਦ ਜੀ, ਕਰ ਦੋਗੇ ਅੱਜ ਗੱਡੀ ਖਾਲੀ? ਯਾਰ ਦੋ ਜਣੇ ਲੱਗੇ ਪਏ ਹੋ, ਹੋਰ ਸੱਦ ਲਓ ਬੰਦੇ ਦੋ ਚਾਰ। ਐਂ ਤਾਂ ਤੁਸੀਂ 2 ਦਿਨ ਨਹੀਂ ਖੜਾ ਛੱਡਣਾ ਮੇਰਾ। ਹਾਂਜੀ, ਆਪਣੀ ਗੱਡੀ ਹੋ ਗਈ ਖਾਲੀ ਤੇ ਥੋੜੀ ਜਿਹੀ ਰਹਿੰਦੀ ਆ। ਟਾਈਮ ਬਹੁਤ ਲਾਤਾ ਇਹਨਾਂ ਨੇ, ਤੜਕੇ 10 ਵਜੇ ਦੀ ਗੱਡੀ ਮਤਲਬ ਕਿ ਲੱਗੀ ਹੋਈ ਆ ਇੱਥੇ।
ਅੱਜ ਆਪਾਂ ਸਾਰਾ ਦਿਨ ਕੁਛ ਨਹੀਂ ਕੀਤਾ, ਬਸ ਗੱਡੀ ਸਾਫ਼ ਕੀਤੀ ਤੇ ਆ ਪਾਈਪ ਦੇ ਵਿੱਚ ਮਿੱਟੀ ਵੜ ਜਾਂਦੀ ਸੀਗੀ ਜਦੋਂ ਥੱਲੇ ਲਾਉਂਦੇ ਸੀਗੇ ਜਿਹੜੀ ਕੱਚੀ ਜਗ੍ਹਾ ਤੇ, ਤੇ ਆ ਮੂਹਰੋਂ ਰੰਗ ਲਾ ਆਂਦੀ ਸੀਗੀ। ਬਸ ਇਹਦੇ ਤੇ ਟੂਪ ਬੰਨੀ ਆ ਤੇ ਜਾਂ ਆਪਾਂ ਸੁੱਤੇ ਰਹੇ। ਮੰਜੇ ਤੇ ਪੈਸੇ ਲਾਇਆਂ ਦਾ ਹੋਇਆ ਪੂਰਾ ਪੂਰਾ ਸੁੱਖ ਹੋਇਆਗਾ। ਠੰਡੀ ਠੰਡੀ ਹਵਾ ਆ ਰਹੀ ਸੀਗੀ, ਹਜੇ ਸਰਾਣਾ ਵੀ ਨਹੀਂ ਚੱਕਿਆ, ਬਹੁਤ ਨਜ਼ਾਰਾ ਦਿੱਤਾ। ਗੱਡੀ 10 ਵਜੇ ਦੀ ਲਵਾਈ ਵੀ ਤੇ ਹੁਣ ਖਾਲੀ ਲਾਸਟ ਤਾਂ ਕਰੀ ਜਾਂਦੇ ਆ ਬਸ। ਇਹ ਤੋਂ ਬਾਅਦ 'ਚ ਚੱਲਾਂਗੇ। ਗੱਡੀ ਕਰੀ ਸਾਫ਼ ਅੱਜ ਸੀਸੇ ਸੂਸੇ ਬਾਵੇ ਦੇ ਨਾਲ ਤੋਂ ਰੇਤਾ ਰੂਤਾ ਪਿਆ ਪਿਆ ਸੀ ਉੱਪਰ ਵੀ। ਤੇ ਆਹ ਕੰਮ ਕੀਤਾ ਅੱਜ।
ਹਲੇ ਘਰ ਦੇ ਕਹਿੰਦੇ ਆ ਤੂੰ ਗੱਡੀ ਤੇ ਵਿਹਲਾ ਹੁੰਨਾ, ਕਰਦਾ ਕੀ ਆ?
ਲੈ ਵੀ ਮਿੱਤਰੋ, ਗੱਡੀ ਤਾਂ ਕਰਤੀ ਬੰਦਿਆਂ ਨੇ ਖਾਲੀ ਤੇ ਧਾਂਗਾਂ ਦੇਖੋ ਇਹਨਾਂ ਦੀਆਂ ਲਾਈਆਂ ਵੀਆਂ। ਹੈਂ ਉਸਤਾਦ, ਇੰਨੀ ਉੱਚਾ ਧਾਂਗਾ ਕਿਵੇਂ ਲਾਉਣੇ ਹੋ?
लग जाती है सर।
ਹੈ?
लग जाती है।
ਇਹ ਸਹੀ ਗੱਲ ਹੈ ਯਾਰ, ਆਪਾਂ ਇੰਨੀਆਂ ਉੱਚੀਆਂ ਧਾਂਗਾਂ ਕਦੇ ਦੇਖੀਆਂ ਨਹੀਂ।
अभी तो ये कुछ नहीं है।
ਹੈਂ ਹੈਂ।
अभी तो वो उसमें जाएगा ऊपर एकदम।
ਹਾਂ ਹਾਂ, ਕਿੰਨੇ ਦੀ ਧਾਂਗ ਲਾਈ ਵੀ ਆ ਇਹ?
ये गिनती नहीं।
ਹੂੰ।
अरे बहुत कट है।
ਜ਼ਬਰਦਸਤ। ਰਿਸਕ ਬਹੁਤ ਹੈ ਯਾਰ, ਗੱਟੇ ਡਿੱਗ ਜਾਣ ਫੇਰ।
70-75 का वो कट आता है भर्ती, फिर भी लग जाता है ऊपर तक।
ਗੱਡੀ ਹੋ ਗਈ ਮਿੱਤਰੋ ਖਾਲੀ, ਪਰ ਬੰਦਿਆਂ ਨੂੰ ਹੋਰ ਕੰਮ ਬਹੁਤ ਸੀ, ਨਹੀਂ ਤਾਂ ਬਹੁਤ ਜਲਦੀ ਖਾਲੀ ਹੋ ਜਾਂਦੀ। ਪਰ ਹੁਣ ਵੀ 5:30 ਵੱਜ ਗਏ ਆ, 10 ਕੁ ਵਜੇ ਲਾਈ ਸੀ ਗੱਡੀ ਆਪਾਂ। ਚੱਲ ਹੁਣ ਆਪਾਂ ਚੱਲਦੇ ਹਾਂ ਜੀ ਕੰਡਾ ਕਰਾਉਣ, ਇਸ ਤੋਂ ਬਾਅਦ ਚੱਲਾਂਗੇ ਆਪਾਂ ਅੱਗੇ ਗੱਡੀ ਲੋਡ ਕਰਨ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਜੀ ਇੱਥੋਂ, ਕਰਾਉਣ ਚੱਲਦੇ ਹਾਂ ਕੰਡਾ।
ਹਾਂਜੀ, ਕੰਡਾ ਵਗੈਰਾ ਕਰਾ ਕੇ ਹੁਣ ਆਪਾਂ ਚੱਲਦੇ ਹਾਂ ਜੀ। ਆ ਗਏ ਸੀਗੇ ਚੰਡੀਗੜ੍ਹ ਰੋਡ ਤੇ, ਅੱਗੇ ਜਾਣਾ ਜੀ ਆਪਾਂ ਮੁਬਾਰਕਪੁਰ, ਗੱਡੀ ਕਰਨੀ ਆ ਲੋਡ, ਉਹ ਸਵੇਰੇ ਹੀ ਹੋਊਗੀ, ਹੁਣ ਆਪਾਂ ਲੇਟ ਹੋ ਗਏ ਹਾਂ।
ਇਹਦਾ ਤਾਂ ਪਤਾ ਹੀ ਨਹੀਂ ਸੀ ਵੀ ਇਹ ਟੂਲ ਆ ਜੂਗਾ, ਨਵਾਂ ਹੀ ਪੰਗਾ ਛਿੜ ਗਿਆ। ਅਰੇ ਭਾਈ, ਇਹ ਕੀ ਹੋ ਗਿਆ? ਧੱਕਾ ਭਾਜੀ।
ਹਾਂਜੀ, ਟੋਲ ਕਟਾ ਕੇ ਦਿਲ ਨੂੰ ਧਰਵਾਸਾ ਦੇਣ ਲਈ ਆਪਾਂ ਪੀਂਦੇ ਹਾਂ ਜੀ ਚਾਹ। ਖਾਸਾ ਟਾਈਮ ਲਾਤਾ ਬਾਈ ਨੇ ਚਾਹ ਬਣਾਉਣ ਲੱਗੇ ਨੇ ਤਾਂ, ਬਾਕੀ ਪੀ ਕੇ ਦੇਖਦੇ ਹਾਂ।
ਹਾਂਜੀ, ਆਪਾਂ ਪਹੁੰਚ ਗਏ ਸੀਗੇ ਮੋਹਾਲੀ ਏਅਰਪੋਰਟ ਰੋਡ ਤੇ। ਆਓ ਸਾਹਮਣੇ ਹੋਮਲੈਂਡ ਹੈ ਤੇ ਇਧਰਲੀ ਸਾਈਡ ਗੁਰਦੁਆਰਾ ਸੋਹਾਣਾ ਸਾਹਿਬ, ਇੱਥੇ ਜਮਾ ਆਪੋਜ਼ਿਟ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ, ਆਪਾਂ ਰੁਕਾਂਗੇ ਢਾਬੇ ਤੇ, ਉੱਥੇ ਨਹਾ ਧੋ ਕੇ ਤੇ ਆਪਾਂ ਕੀ ਕੁਝ ਕੀਤਾ ਉਹ ਦਿਖਾਵਾਂਗੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ।